ਪਿਛਲੇ ਦੋ ਤਿੰਨ ਦਿਨ ਤੋਂ ਤੁਸੀਂ ਸਾਨੂੰ ਦੇਖ ਰਹੇ ਸੀ ਐਡਮਿੰਟਨ ਤੋਂ, ਤੇ ਅੱਜ ਆਪਣਾ ਐਡਮਿੰਟਨ ਦਾ ਸਫ਼ਰ ਸਮਾਪਤ ਹੋਣ ਜਾ ਰਿਹਾ ਤੇ ਅਸੀਂ ਇੱਥੋਂ ਜਾ ਰਹੇ ਹਾਂ ਜੀ ਟੋਰਾਂਟੋ। ਟੋਰਾਂਟੋ ਦਾ ਨਾਮ ਤਾਂ ਮੈਨੂੰ ਲੱਗਦਾ ਹਰ ਪੰਜਾਬੀ ਨੇ ਸੁਣਿਆ ਹੋਣਾ, ਤੇ ਬਰੈਂਪਟਨ ਪਿੰਡ ਮਿੱਤਰਾਂ ਦਾ, ਤੇ ਜਿਵੇਂ ਸਰੀ ਸੀ ਨਾ ਉਵੇਂ ਬਰੈਂਪਟਨ 'ਚ ਰੌਣਕਾਂ ਲੱਗਦੀਆਂ। ਜ਼ਿਆਦਾਤਰ ਜਿਹੜੇ ਆਪਣੇ ਪੰਜਾਬੀ ਸਟੂਡੈਂਟ ਆਏ ਆ ਭਾਵੇਂ ਜਾਂ ਪੰਜਾਬੀਆਂ ਦਾ ਡੇਰਾ ਲੱਗਿਆ ਹੋਇਆ ਗੜ੍ਹ ਹੈ ਪੰਜਾਬੀਆਂ ਦਾ ਹਨਾ, ਉਹ ਬੀ ਸੀ ਵਾਲੀ ਸਾਈਡ ਹੈ ਜਾਂ ਫਿਰ ਟੋਰਾਂਟੋ ਓਨਟਾਰੀਓ ਵਾਲੀ ਸਾਈਡ ਹੈ। ਸੋ ਅੱਜ ਸਾਡਾ ਸਫ਼ਰ ਟੋਰਾਂਟੋ ਨੂੰ ਵਧ ਰਿਹਾ ਹੈਗਾ ਤੇ ਕੈਨੇਡਾ ਹੌਲੀ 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 ਕਰਕੇ ਸਫ਼ਰ ਸਾਡਾ ਖਤਮ ਹੋਣ ਜਾ ਰਿਹਾ। ਹੁਣ ਆਉਣ ਵਾਲੇ ਜਿਹੜੇ ਦਸ ਬਾਰਾਂ ਦਿਨ ਅਸੀਂ ਟੋਰਾਂਟੋ ਲਾਉਣੇ ਆ, ਤੇ ਟੋਰਾਂਟੋ 'ਚ ਆਪਣਾ ਆਉਣ ਵਾਲੇ ਦਿਨਾਂ 'ਚ ਮੀਟ ਅਪ ਵੀ ਹੈ, ਸਪੈਸ਼ਲੀ ਉਹਦੇ ਕਰਕੇ ਜਾ ਰਹੇ ਹਾਂ, ਤੇ ਉਦੋਂ ਬਾਅਦ 'ਚ ਜਿਹੜੀ ਸਟੂਡੈਂਟ ਲਾਈਫ ਹੋਰ ਤੇ ਉਹ ਸਾਰਾ ਤੁਹਾਨੂੰ ਦਿਖਾਉਣਾ ਹੈਗਾ। ਤੇ ਅੱਜ ਸਫ਼ਰ ਸ਼ੁਰੂ ਕਰਦੇ ਹਾਂ ਆਪਣਾ, ਬਾਏ ਏਅਰ ਅਸੀਂ ਚੱਲੇ ਹਾਂ ਤੇ ਦੇਖਦੇ ਹਾਂ ਕਿਵੇਂ ਰਹਿੰਦਾ ਹੈਗਾ। ਸਮਾਨ ਸਾਰਾ ਗੱਡੀ 'ਚ ਰੱਖ ਲਿਆ ਜੀ। ਮੌਸਮ ਅੱਜ ਸੋਹਣਾ ਹੈਗਾ ਤੇ ਧੁੱਪ ਨਿਕਲੀ ਹੋਈ ਹੈ।
ਤਿੰਨ ਚਾਰ ਦਿਨ ਜਿੰਨੇ ਦਿਨ ਅਸੀਂ ਇੱਥੇ ਸੀ ਉਦੋਂ ਪੂਰੀ ਠੰਡ ਰਹੀ, ਹੁਣ ਇੰਨੀ ਤਿੱਖੀ ਧੁੱਪ ਪੈਣ ਲੱਗ ਗਈ।
ਆਪਣੇ ਨਾਲ ਹੀ ਹੁੰਦਾ ਹੁੰਦਾ ਵੈਸੇ।
ਹਾਂ।
ਤੇ ਬਾਈ ਅਮਰਤ ਹੋਣਿਆਂ ਦਾ, ਇਹਨਾਂ ਦਾ ਸਾਰਿਆਂ ਦਾ ਧੰਨਵਾਦ, ਤੇ ਮੇਰੇ ਮਿੱਤਰ ਸੀਗੇ, ਤੁਹਾਨੂੰ ਮਿਲਾਇਆ ਸੀ ਪਹਿਲਾਂ। ਸ਼ੁਕਰੀਆ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਸਾਡੇ ਕੋਲ ਆਏ ਘਰੇ ਰਹੇ। ਹਾਂਜੀ ਹਾਂਜੀ
ਲੰਬੇ ਟਾਈਮ ਬਾਅਦ ਲੰਬੇ ਟਾਈਮ ਬਾਅਦ ਮੇਲ ਗੇਲ ਹੋਏ ਸੀ ਤਾਂ ਸਾਡੇ ਹਨਾ।
ਹਾਂਜੀ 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 ਬਹੁਤ ਬਹੁਤ thank you ਤੁਹਾਡਾ ਵੀ ਬਹੁਤ ਬਹੁਤ।
ਚਲੋ ਹੁਣ ਏਅਰਪੋਰਟ ਤੁਸੀਂ ਛੱਡਣਾ ਕਿ ਭੈਣ ਹੁਣੇ ਛੱਡਣਾ?
ਅਸੀਂ ਛੱਡ ਕੇ ਆਵਾਂਗੇ ਜੀ।
ਤੁਸੀਂ ਛੱਡ ਕੇ ਆਉਣਾ?
ਹਾਂਜੀ ਹਾਂਜੀ,
ਲੜਨਾ ਪਿਆ, ਉਹ ਕਹਿੰਦੇ ਅਸੀਂ ਛੱਡ ਕੇ ਆਉਣਾ।
ਨਹੀਂ, ਅਸੀਂ ਛੱਡ ਕੇ ਆਵਾਂਗੇ।
ਅਸੀਂ ਛੱਡ ਕੇ ਆਵਾਂਗੇ, ਰੱਖ ਲਿਆ ਸਮਾਨ ਆਪਣੀ ਗੱਡੀ 'ਚ ਹੀ ਪਿਆ।
ਚਲੋ ਸਮਾਨ ਤਾਂ ਰੱਖ ਲਿਆ। ਹਾਂਜੀ ਚਲੋ ਫਿਰ ਚੱਲੀਏ।
ਹਾਂਜੀ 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 ਚਲ।
ਲੈ ਵੀ ਲਈਏ ਰੱਬ ਦਾ ਨਾਂ ਤੇ ਸ਼ੁਰੂ ਕਰੀਏ ਸਫ਼ਰ। ਇੱਥੋਂ ਏਅਰਪੋਰਟ ਕਿੰਨੀ ਦੂਰ ਹੈ ਜੀ?
ਆਪਾਂ ਨੂੰ ਇੱਥੋਂ ਅੱਧਾ ਘੰਟਾ ਲੱਗ ਅੱਧਾ ਘੰਟਾ ਲੱਗ ਜਾਣਾ।
ਅੱਧਾ ਘੰਟਾ? ਅੱਧਾ ਘੰਟਾ। ਜਾਂਦੇ ਜਾਂਦੇ ਜੀ ਅਸੀਂ ਰੁਕਣਾ ਹੈਗਾ ਭੈਣ ਦੇ ਘਰੇ। ਲੈ ਵੀ ਭੈਣ ਦੇ ਘਰੇ ਵੀ ਹੋ ਗਈਆਂ ਮਿਲਣੀਆਂ ਗਿਲਣੀਆਂ ਤੇ ਅੱਗੇ ਵਧਣ ਦਾ ਆ ਗਿਆ ਸਮਾਂ, ਤੇ ਹੁਣ ਪਹੁੰਚਣਾ ਹੈਗਾ ਸਿੱਧਾ ਏਅਰਪੋਰਟ। ਲੇਟ ਹੋਈ ਜਾਂਦੇ, ਪ੍ਰਾਹੁਣਾ ਸਾਹਿਬ ਨੂੰ ਮਿਲ ਲਈਏ, ਗੁੱਸੇ ਹੋ ਜਾਣਗੇ ਫਿਰ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ। ਇਹ ਗੁੱਸੇ ਹੋ ਜਾਂਦੇ ਨੇ ਫਰੀਦਕੋਟ ਵਾਲੇ ਸਰਦਾਰ ਹੈ ਕਿ ਨਹੀਂ? ਚੰਗਾ ਭੈਣੇ, ਓਕੇ ਜੀ, ਸਤਿ ਸ੍ਰੀ ਅਕਾਲ। ਚੰਗਾ ਨਿਆਣਿਓ, ਮਿਲਦੇ ਆ, ਬਾਏ ਬਾਏ। ਓਕੇ ਚੰਗਾ, ਸਤਿ ਸ੍ਰੀ ਅਕਾਲ, ਬਾਏ। ਠੀਕ ਹੈ, ਪਿਆਰ ਬਹੁਤ ਸਾਰਾ। ਇੰਡੀਆ ਮਿਲਾਂਗੇ ਹੁਣ, ਆਉਣਾ ਐਤਕੀ, ਠੀਕ ਆ? ਯਾ ਉਡੀਕ ਕਰਾਂਗੇ, ਠੀਕ ਆ? ਹਾਂਜੀ
ਮੈਂ ਕਿਹਾ ਬਹੁਤ ਚੰਗਾ ਲੱਗਿਆ ਤੁਸੀਂ ਸਾਡੇ ਕੋਲ ਆਏ।
ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ।
ਹੁਣ ਇੰਡੀਆ ਮਿਲਾਂਗੇ ਜ਼ਰੂਰ।
ਹੈ ਹਾਂ, ਇੰਡੀਆ ਦੇਖ ਲਓ, ਜਦੋਂ ਕਿਤੇ ਆਏ ਨਹੀਂ ਹੁੰਦੇ ਉਦੋਂ ਕੁਝ ਵੀ ਪਤਾ ਹੁੰਦਾ।
ਓਕੇ।
ਹੁਣ ਐਡਮਿੰਟਨ ਦੇ ਨੇੜੇ ਤੇੜੇ ਦੀਆਂ ਥਾਵਾਂ, ਲਡਿਊਕ ਹੋ ਗਿਆ, ਨਿਸਕੂ ਹੋ ਗਿਆ, ਸਭ ਜ਼ਬਾਨੀ ਯਾਦ ਹੋ ਜਾਂਦਾ ਬੰਦੇ ਨੂੰ ਵੀ ਇੱਥੇ। ਤੇ ਏਅਰਪੋਰਟ ਨਿਸਕੂ ਚ ਪੈਂਦਾ, ਬਾਰ-ਬਾਰ ਐਡਮਿੰਟਨ ਤੋਂ। ਵੈਸੇ ਵੈਨਕੂਵਰ ਦਾ ਏਅਰਪੋਰਟ ਵੀ ਵਿੱਚ ਹੈ, ਐਬਸਫੋਰਡ ਦਾ ਵੀ ਵਿੱਚ ਹੈ, ਤੇ ਕੈਲਗਰੀ ਦਾ ਵੀ ਜਮਾਂ ਵਿੱਚ ਹੈ ਸ਼ਹਿਰ ਦੇ, ਹਨਾ।
ਹਾਂਜੀ,
ਤੇ ਪਹਿਲਾ ਏਅਰਪੋਰਟ ਦੇਖਿਆ ਸੀ ਕੈਨੇਡਾ ਆ ਕੇ ਜਿਹੜਾ ਮਤਲਬ ਐਂ ਬਾਹਰ ਹੈਗਾ। ਕਿੰਨੇ ਕਿਲੋਮੀਟਰ ਹੈ ਇਹ?
ਬਾਰਾਂ ਪੰਦਰਾਂ ਸਿਟੀ ਤੋਂ ਪੱਚੀ ਪੱਚੀ ਕਿਲੋਮੀਟਰ ਬਾਹਰ ਹੈ ਸਿਟੀ ਤੋਂ।
ਸਿਟੀ ਤੋਂ ਪੈ ਜਾਂਦਾ ਪੱਚੀ ਕੁ ਕਿਲੋਮੀਟਰ।
ਤੇ ਬਾਕੀ ਟਾਈਮ ਅੱਜ ਸਾਡੇ ਕੋਲੇ ਖੁੱਲ੍ਹਾ ਹੈ ਤੇ ਜਮਾਂ ਟਾਈਮ ਤੋਂ ਪਹਿਲਾਂ ਜਾ ਰਹੇ ਹਾਂ ਫਲਾਈਟ ਤੋਂ। ਤੇ ਡੋਮੈਸਟਿਕ ਫਲਾਈਟ ਹੈ ਵੈਸੇ ਸਾਡੀ ਵੈਸਟ ਜੈਟ ਦੀ, ਤੇ ਹੋਰ ਬਹੁਤ ਸਾਰੀਆਂ ਚੱਲਦੀਆਂ, ਏਅਰ ਕੈਨੇਡਾ ਵੀ ਚੱਲਦੀ ਹੈ, ਹੋਰ ਚੱਲਦੀ ਹੈ, ਹਨਾ। ਤੇ ਪਹਿਲਾਂ ਜਾਣ ਦੀ ਤਾਂ ਖੈਰ ਕੋਈ ਲੋੜ ਨਹੀਂ, ਘੰਟਾ ਡੇਢ ਘੰਟਾ ਪਹਿਲਾਂ ਹੀ ਬਹੁਤ ਹੁੰਦਾ ਹੈਗਾ। ਤਕਰੀਬਨ ਵੀਹ ਕੁ ਮਿੰਟ ਦੇ ਬਾਅਦ ਜੀ ਅਸੀਂ ਪਹੁੰਚ ਗਏ ਹਾਂ ਐਡਮਿੰਟਨ ਦੇ ਏਅਰਪੋਰਟ ਤੇ। ਸਿੱਧੀ ਫਲਾਈਟ ਆਉਂਦੀ ਹੈ ਅੰਮ੍ਰਿਤ ਇੱਥੇ ਇੰਡੀਆ ਤੋਂ?
ਹਾਂ, ਸਿੱਧੀ ਫਲਾਈਟ ਕੇ ਐਲ ਐਮ ਆਉਂਦੀ। ਹਾਂਜੀ, ਐਮਸਟਰਡੈਮ।
ਕੇ ਐਲ ਐਮ ਨੀਦਰਲੈਂਡ ਦੀ, ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਨਹੀਂ ਵਾਇਆ ਵੈਨਕੂਵਰ?
ਹਾਂਜੀ, ਵਾਇਆ ਵੈਨਕੂਵਰ, ਮੌਂਟਰੀਅਲ ਜਾਂ ਟੋਰਾਂਟੋ।
ਅੱਛਾ, ਪਹਿਲਾਂ ਟੋਰਾਂਟੋ ਆਉਣਾ ਪੈਂਦਾ ਇੰਡੀਆ ਸਿੱਧਾ, ਫਿਰ ਇੱਥੇ ਹੈ।
ਹਾਂਜੀ।
ਮੌਂਟਰੀਅਲ ਠੀਕ ਹੈ।
ਮੌਂਟਰੀਅਲ ਵੀ ਹਾਂ।
ਮੌਂਟਰੀਅਲ ਵੈਸੇ ਇੰਟਰਨੈਸ਼ਨਲ ਏਅਰਪੋਰਟ ਆ ਉਹ ਵੀ?
ਹਾਂਜੀ ਹਾਂਜੀ, ਇੰਟਰਨੈਸ਼ਨਲ ਉਹ ਵੀ।
ਇੰਟਰਨੈਸ਼ਨਲ ਹੈ ਤਾਂ ਇਹ ਵੀ ਇੰਟਰਨੈਸ਼ਨਲ ਹੀ ਹੈ।
ਹਾਂਜੀ।
ਲਓ ਜੀ, ਕਰ ਲਈ ਸਮਾਨ। ਖੁਸ਼ੀ ਉਹ ਲੈ ਕੇ ਆਇਓ ਖਿੱਚ ਕੇ, ਮੈਂ ਲਿਆ ਮੈਂ ਨਹੀਂ ਫੀਲਿੰਗ ਲਈ ਹੈ ਥੋੜੀ ਯਾਰ, ਫਿਰ ਵੀ ਟੋਰਾਂਟੋ ਜਾ ਰਹੇ ਹਾਂ। ਲਓ ਕਰ ਲਓ ਇੱਕ, ਮੈਂ ਕਿਹਾ ਥੋੜੀ ਜਿਹੀ ਫੀਲਿੰਗ ਤਾਂ ਲੈਣੀ ਬਣਦੀ ਹੈ, ਹੈ ਕਿ ਨਹੀਂ? ਇੱਥੇ ਰੱਖਾਂਗੇ ਬੈਗ। ਸਾਡਾ ਬੈਗ ਇੱਕੋ ਹੀ ਹੈ ਜੀ। ਇੰਡੀਆ ਤੋਂ ਤੁਸੀਂ ਵੀ ਸੋਚਦੇ ਹੋਵੋਗੇ ਵੀ ਜਦੋਂ ਇੰਗਲੈਂਡ ਤੋਂ ਆਏ ਹਾਂ ਅਸੀਂ, ਤੇ ਇੰਡੀਆ ਤੋਂ ਕਹਿ ਗਿਆ ਮੈਂ, ਇੰਗਲੈਂਡ ਤੋਂ ਸਾਡੇ ਕੋਲ ਪੰਜ ਚਾਰ ਪੰਜ ਬੈਗ ਸੀਗੇ ਤੇ ਇਹ ਰਹਿ ਗਿਆ ਸਿਰਫ ਇੱਕ ਹੁਣ।
ਹਾਂਜੀ,
ਜਿਹੜਾ ਸਾਡਾ ਸਾਰਾ ਸਮਾਨ ਹੈ ਨਾ, ਉਹ ਚੱਲ ਗਿਆ ਜੀ ਟਰੱਕ ਤੇ। ਤੇ ਸੁੱਖ ਬਾਈ ਨੇ ਕਹਿੰਦੇ ਕਹਿੰਦੇ ਇੱਥੇ ਫਲਾਈਟ ਦੇ ਐਕਸਟਰਾ ਪੈਸੇ ਦੇਣੇ ਪੈਂਦੇ ਆ ਵੇਟ ਦੇ, ਤੇ ਤਾਂ ਕਰਕੇ ਕਹਿੰਦੇ ਤੁਸੀਂ ਆਪਣਾ ਐਡਮਿੰਟਨ ਇੱਕ ਬੈਗ ਲੈ ਜਾਓ।
ਛੱਡ ਦੋ।
ਅਸੀਂ ਕੈਲਗਰੀ ਤੋਂ ਜਦੋਂ ਐਡਮਿੰਟਨ ਆਏ ਆ, ਪੰਜ ਕੁ ਦਿਨ ਦਾ ਸਮਾਨ ਪਾ ਕੇ ਲਿਆਏ ਸੀ ਅਸੀਂ ਸਿਰਫ, ਤੇ ਜਿੰਨੇ ਦਿਨ ਇੱਥੇ ਰਹਿਣਾ ਸੀਗਾ, ਤੇ ਬਾਕੀ ਸਾਰੇ ਸਾਡੇ ਜਾਣ ਤੋਂ ਪਹਿਲਾਂ ਉਹ ਟਰੱਕ ਤੇ ਸਿੱਧੇ ਪਹੁੰਚ ਜਾਣੇ ਹੈਗੇ। ਪਰ ਬੈਗ ਸੱਠ ਪਤਾ ਨਹੀਂ ਸੱਤਰ ਡਾਲਰ ਮੇਰੇ ਖਿਆਲ 'ਚ ਇੰਨਾ ਖਰਚਾ ਆਉਂਦਾ ਸਾਡੇ। ਮੈਨੂੰ ਲੱਗਦਾ ਪੰਜ ਬੈਗ ਸੀਗੇ, ਤਿੰਨ ਸੌ ਡਾਲਰ ਤਾਂ ਸਾਡਾ ਇਕੱਲਾ ਬੈਗਾਂ ਦੀ ਲੱਗ ਜਾਣਾ ਸੀਗਾ। ਨਹੀਂ, ਕੈਨੇਡਾ ਦੇ ਨਾ ਜਿੰਨੇ ਵੀ ਏਅਰਪੋਰਟ ਦੇਖੇ ਆ, ਵੈਨਕੂਵਰ, ਕੈਲਗਰੀ ਵਾਲਾ ਵੀ ਅਸੀਂ ਦੇਖਿਆ ਸੀ ਥੋੜ੍ਹਾ ਜਿਹਾ, ਤੇ ਸਾਰੇ ਬੰਦ ਬੰਦ ਜੇ ਆ। ਜਿਵੇਂ ਕੈਨੇਡਾ ਦਾ ਐਡਾ ਵੱਡਾ ਨਾਮ ਐ ਲੱਗਦਾ ਸੀ ਸਾਨੂੰ ਵੀ ਏਅਰਪੋਰਟ ਪਤਾ ਨਹੀਂ ਕਿੰਨੇ ਕੁ ਉਹ ਹੋਣਗੇ। ਤੇ ਐਡਮਿੰਟਨ ਦਾ ਵੀ ਸੇਮ ਹੀ ਆ। ਇਹ ਤਾਂ ਦਿੱਲੀ ਦੁੱਲੀ ਵਾਲੇ ਹਜੇ ਆਪਣੇ ਵੱਧ ਸੋਹਣੇ ਏਅਰਪੋਰਟ, ਉਹ ਵਧੀਆ ਬਣਾਏ ਹੋਏ ਆ, ਬਹੁਤ ਸੋਹਣਾ ਏਅਰਪੋਰਟ ਹੈ ਦਿੱਲੀ ਦਾ।
ਨਹੀਂ, ਆਪਣਾ ਦਿੱਲੀ ਵਾਲਾ ਤਾਂ ਬਹੁਤ ਸੋਹਣਾ ਏਅਰਪੋਰਟ ਹੈ। ਹੁਣ ਲੱਗਦਾ, ਪਹਿਲਾਂ ਤਾਂ ਐਂ ਲੱਗਦਾ ਸੀ ਪਤਾ ਨਹੀਂ ਬਾਹਰਲੇ ਕਿੱਡੇ ਕੁ ਸੋਹਣੇ ਹੋਣਗੇ।
ਹਾਂਜੀ, ਅੱਜ ਦੀ ਫਲਾਈਟ ਬਾਰੇ ਮੈਂ ਤੁਹਾਨੂੰ ਦੱਸਦਾ, ਇੱਥੇ ਨਾ ਕੈਨੇਡਾ ਐਡਾ ਵੱਡਾ ਹੈ ਵੀ ਫਲਾਈਟ ਇੱਥੇ ਬਹੁਤ ਲੰਬੀਆਂ ਲੰਬੀਆਂ ਨੇ। ਅੱਜ ਅਸੀਂ ਐ ਮੰਨੋ ਜਿਵੇਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਜਾਣਾ ਹੋਵੇ, ਐਡੀ ਦੂਰ ਜਾਣਾ। ਜੇ ਅਸੀਂ ਟਰੱਕ ਤੇ ਜਾਣਾ ਹੁੰਦਾ ਨਾ ਤੇ ਸਾਨੂੰ ਤਿੰਨ ਦਿਨ ਲੱਗਣੇ ਸੀਗੇ। ਇਸ ਕਰਕੇ ਅਸੀਂ ਬਾਏ ਰੋਡ ਨਹੀਂ ਜਾ ਰਹੇ। ਕੁਛ ਕਹਿੰਦੇ ਆ ਰਸਤੇ 'ਚ ਦੇਖਣ ਵਾਲਾ ਵੀ ਨਹੀਂ ਹੈਗਾ ਹਨਾ ਕੁਛ ਵੀ, ਮਤਲਬ ਇਕੱਲਾ ਬੀ ਸੀ ਬੀ ਸੀ ਦੇ ਰੋਡ ਜ਼ਿਆਦਾ ਵਧੀਆ, ਇਹ 'ਚ ਰੋਡ ਟ੍ਰਿਪ ਜ਼ਿਆਦਾ ਵਧੀਆ ਰਹਿੰਦਾ ਹੈਗਾ। ਤੇ ਬਾਕੀ ਸਾਡੀ ਫਲਾਈਟ ਅੱਜ ਹੈਗੀ ਆ ਪੌਣੇ ਚਾਰ ਘੰਟਿਆਂ ਦੀ, ਪੌਣੇ ਚਾਰ ਘੰਟੇ 'ਚ ਛੱਤੀ ਸੌ ਕਿਲੋਮੀਟਰ ਜਾਣਾ ਸੀ। ਦੇਖਦੇ ਹਾਂ ਬਾਕੀ ਟੋਰਾਂਟੋ ਪਹੁੰਚ ਗਏ ਹੁਣ ਕਿਵੇਂ ਦਾ ਰਹਿੰਦਾ ਐਕਸਪੀਰੀਅੰਸ। ਟਰੱਕ ਵਾਲਾ ਐਕਸਪੀਰੀਅੰਸ ਵੈਸੇ ਅਸੀਂ ਉਦਣ ਕਰ ਲਿਆ ਸੀਗਾ ਜਿੱਦਣ ਅਸੀਂ ਐਡਮਿੰਟਨ ਆਏ ਹਾਂ ਕੈਲਗਰੀ ਤੋਂ, ਉਹ ਨੇੜਲਾ ਸੀ ਸਫ਼ਰ, ਤਿੰਨ ਸੌ ਕਿਲੋਮੀਟਰ ਦਾ ਸੀਗਾ।
ਲੈ ਵੀ ਮੇਨ ਗੇਟ ਤੋਂ ਹੋ ਗਏ ਐਂਟਰ। ਕੀ ਹੋ ਗਿਆ?
ਕਹਿੰਦੀ ਮੈਂ ਆਪਣੀ ਮਰਜ਼ੀ ਨਾਲ ਚੱਲੂੰਗੀ।
ਇਹ ਰੁਕ ਰੁਕ ਕੇ ਹੋ ਜਾਂਦਾ ਹੈਗਾ।
ਅੜ ਗਿਆ, ਖਰਾਬ ਹੋ ਗਿਆ।
ਇੱਧਰਲੇ ਏਅਰਪੋਰਟ ਦੀ ਇੱਕ ਗੱਲ ਵਧੀਆ ਦੇਖੋ ਬਾਹਰਲਿਆਂ ਦੀ ਕਿ ਬੰਦੇ ਅੰਦਰ ਤੱਕ ਡ੍ਰੌਪ ਕਰਨ ਆ ਜਾਂਦੇ ਆ। ਇਹ ਅਮਰਤ ਬਾਈ ਕਹਿੰਦੇ ਅਸੀਂ ਜਮਾਂ ਅੰਦਰ ਤੱਕ ਜਾ ਸਕਦੇ ਹਾਂ, ਤੇ ਜਿੱਥੇ ਬੋਰਡਿੰਗ ਪਾਸ ਮਿਲੂਗਾ। ਬੰਦੇ ਕੋਲੇ ਸਮਾਨ ਵੱਧ ਹੈ ਘੱਟ ਹੈ, ਤੇ ਵੈਸੇ ਤਾਂ ਚਲੋ ਇੱਕ ਬੈਗ ਹੀ ਹੈ ਸਾਡੇ ਕੋਲ ਤਾਂ, ਜਰਨਲੀ ਗੱਲ ਕਰਦਾ, ਤਾਂ ਬੰਦਾ ਕੱਢ ਕੇ ਆਪਦੇ ਰਿਲੇਟਿਵ ਨੂੰ ਫੜਾ ਦਿੰਦਾ ਵੀ ਭਾਈ ਆ ਘਰੇ ਲੈ ਜੀ, ਹੈ ਨਾ। ਆਪਣੇ ਦਿੱਲੀ ਕੋਈ ਪਹਿਲੀ ਮੋੜ ਦਿੰਦੇ ਆ। ਕੁਛ ਗੱਲਾਂ ਕਿਸੇ ਥਾਂ ਦੀਆਂ ਵਧੀਆ ਹੁੰਦੀਆਂ, ਕੁਛ ਕਿਵੇਂ ਹੁੰਦੀਆਂ।
ਫਿਰ ਆਪਣੇ ਤਾਂ ਕਰਦੇ ਨਾ ਰਿਪਨ ਵੀ ਸਿਕਿਉਰਿਟੀ ਕਰਕੇ ਵੀ ਉਦਾਂ ਹੀ ਨਾ ਭੱਜ ਕੇ ਵਗ ਜਾਣ।
ਆਪਣੇ ਸਿਕਿਉਰਿਟੀ ਕਰਕੇ ਹੈ। ਹਾਂ, ਇੱਥੇ ਯਾ ਕੋਈ ਉਹੀ ਨਾ ਚੜ੍ਹ ਜੇ ਕਿਸੇ ਪਾਸੇ ਨੂੰ, ਅੱਕੇ ਬੈਠੇ ਹੁੰਦੇ ਆ। ਇੱਥੇ ਸੇਫਟੀ ਕੰਸਰਨ ਥੋੜ੍ਹੇ ਜਿਹੇ ਵਧੀਆ ਹੈ, ਗੋਰੇ ਸਮਝਦਾਰ ਵੀ ਹੁੰਦੇ ਆ।
ਨਹੀਂ, ਐ ਤਾਂ ਆਪਣੇ ਵੀ ਸਮਝਦਾਰ ਹੀ ਨੇ,
ਬੰਦੇ ਤਾਂ ਚੱਲ ਆਪਣੇ ਵੀ ਸਮਝਦਾਰ ਆ, ਪਰ ਆਪਣੇ ਪਾਪੂਲੇਸ਼ਨ ਵਾਲੀ ਆ।
ਧੱਕਾ ਕਰ ਜਾਂਦੇ ਆ।
ਹੁਣ ਇੱਕ ਸੌ ਤੇਤੀ ਕਰੋੜ ਨੂੰ ਕਿਹੜਾ ਸਾਂਭੇ, ਇੱਕ ਸੌ ਪੈਂਤੀ ਕਰੋੜ ਨੇ ਇੱਥੇ ਬੰਦੇ ਘੱਟ ਆ। ਛੇ ਕਿੰਨਾ ਚਾਰ ਪੰਜ ਕਰੋੜ ਪਾਪੂਲੇਸ਼ਨ ਆ ਸਾਰੀ ਕੈਨੇਡਾ ਦੀ। ਸਿੱਧਾ ਜੀ ਅਸੀਂ ਹੁਣ ਜਾ ਰਹੇ ਹਾਂ, ਸਾਡੀ ਵੈਸਟ ਜੈਟ ਉਹ ਉੱਪਰ ਆ ਰਿਹਾ, ਵੈਸਟ ਜੈਟ ਦੇ ਕਾਊਂਟਰ ਤੇ, ਤੇ ਉੱਥੋਂ ਚੈੱਕ ਇਨ ਕਰਨਾ ਫਲਾਈਟ ਦਾ।
ਆਹੀ ਹੈ ਬੈਸਟ ਜੈਟ। ਹਾਂਜੀ ਹਾਂਜੀ, ਆ ਪਾ।
ਪਹੁੰਚ ਗਏ। ਆਪਣਾ ਚੈੱਕ ਇਨ ਦਾ ਆਨਲਾਈਨ ਹੋਇਆ ਹੋਇਆ ਸੀਗਾ, ਆਪਾਂ ਤਾਂ ਇਕੱਲਾ ਬੈਗ ਜਮ੍ਹਾਂ ਕਰਾਉਣਾ, ਬੈਗ ਜਮ੍ਹਾਂ ਕਰਾਉਣਾ, ਬੈਗ ਡ੍ਰੌਪ ਕਰ ਦਈਏ ਬਸ। ਕੰਮ ਸੌਖਾ ਹੀ ਹੈ ਤਾਂ ਯਾਰ, ਜਮ੍ਹਾਂ ਇੱਕ ਮਿੰਟ ਵੀ ਨਹੀਂ ਲੱਗਿਆ ਸੀ। ਊਂ ਹੀ ਐਂ ਵੀ ਪਹਿਲਾਂ ਜਾਓ ਏਅਰਪੋਰਟ ਤੇ, ਪਹਿਲਾਂ ਜਾਓ। ਆ ਦਿਖਾਇਓ ਖੁਸ਼ੀ,
ਓਕੇ, thank you.
ਹੋ ਗਿਆ।
ਹਾਂ,
ਚਲੋ ਚੰਗਾ ਬਈ ਮਿੱਤਰਾ, ਫਿਰ ਮਿਲਾਂਗੇ, ਰੱਬ ਇੰਡੀਆ ਮਿਲਾਂਗੇ ਹੁਣ, ਜਿਵੇਂ ਪਹਿਲਾਂ ਮਿਲੇ, ਮਤਲਬ ਦਸ ਸਾਲਾਂ 'ਚ ਦੋ ਵਾਰੀ ਮਿਲੇ ਆ।
ਹਾਂਜੀ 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 ਇੰਡੀਆ ਮਿਲਦੇ ਆ, ਇੰਡੀਆ ਮਿਲਾਂਗੇ।
ਕਹਿੰਦੇ ਹੁੰਦੇ ਨਾ ਜੱਗ ਜੇ ਆਉਂਦਿਆਂ ਦੇ ਮੇਲੇ ਹੈ, ਪਤਾ ਨਹੀਂ ਮੇਲੇ ਜ਼ਿੰਦਗੀ ਯਾਰ ਹਰ ਇੱਕ ਦੀ ਇੰਨੀ ਬਿਜ਼ੀ ਪਤਾ ਨਹੀਂ ਕਿਉਂ ਆ, ਭੱਜ ਦੌੜ 'ਚ ਹੀ ਬੰਦਾ ਤੁਰਿਆ ਫਿਰਦਾ ਹੈ ਨਾ।
ਹਾਂਜੀ ਹਾਂਜੀ। ਹੁਣ ਇੱਦਾਂ ਹੀ ਆ, ਇੱਦਾਂ ਹੀ ਚੱਲਦਾ ਕੈਨੇਡਾ 'ਚ ਫਿਰ।
ਐਤਕੀ ਮੋਟੀਵੇਟ ਕਰਕੇ ਗਿਆ ਸੀ ਇਹਨਾਂ ਨੂੰ, ਪੰਜਾਬ ਨੂੰ ਮੈਂ ਕਿਹਾ ਮਾਰਿਆ ਕਰੋ ਗੇੜਾ, ਕਿੱਥੇ ਡਾਲਰ ਕਮਾਉਣ 'ਚ ਲੱਗੇ ਹੋਏ ਹੋ।
ਚੱਲੇ ਆ ਤਾਂ ਹੀ ਦਸੰਬਰ 'ਚ।
ਇਹ ਦਸੰਬਰ 'ਚ ਇੰਡੀਆ ਆਉਣਗੇ ਹੁਣ। ਚੰਗਾ ਭੈਣੇ, ਧੰਨਵਾਦ ਤੁਹਾਡਾ ਬਹੁਤ ਬਹੁਤ ਹੈ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ ਇੰਨੇ ਟਾਈਮ,
Thank you so much ਵੀਰੇ। ਓਕੇ ਜੀ, ਚੰਗਾ ਜੀ, thank
ਬਹੁਤ ਵਧੀਆ ਲੱਗਿਆ ਜੀ, thank you ਤੁਹਾਡਾ ਬਹੁਤ
ਸ਼ੁਕਰੀਆ ਬਹੁਤ ਬਹੁਤ ਤੁਹਾਡਾ
you so much.
ਬਹੁਤ।
ਹੈ ਜੀ।
ਚੰਗਾ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਆਪਦੀ ਓ sir.
ਲੈ ਵੀ ਸਿਕਿਉਰਿਟੀ ਕਰਾ ਲਈਏ ਹੁਣ, ਇਹ ਸਿਕਿਉਰਿਟੀ ਆ ਕੈਨੇਡਾ ਦੀ। ਜਾਓ ਖੁਸ਼ੀ, ਚਲੋ
Okay,
bye bye, ਮਿਲਦੇ ਆ ਫਿਰ।
bye bye,
ਓਕੇ।
ਜੀ ਲਾ ਕੇ ਰਹੇ। ਓਕੇ।
ਸਿਕਿਉਰਿਟੀ ਹੋ ਗਈ ਜੀ ਤੇ ਸਾਗ ਸਟਿਆ ਤਾ ਕਰੋ ਘਰੋਂ ਭੈਣ ਉਹਨਾਂ ਨੇ ਸਾਗ ਦਿੱਤਾ ਸੀਗਾ ਵੀ ਪਰੌਂਠੇ ਨਾਲ ਸਾਗ ਖਾ ਲਿਓ, ਤੇ ਰੀਝਾਂ ਨਾਲ ਬਣਾਇਆ।
ਜਿਹੜਾ ਰੀਝਾਂ ਨਾਲ ਬਣਵਾ ਕੇ ਲਿਆਂਦਾ ਸੀ।
ਪੰਜਾਬੀਆਂ ਦੀ ਤਾਂ ਪਹਿਲੀ ਪਸੰਦ ਹੁੰਦੀ ਹੈ, ਤੇ ਨਾਲੇ ਆਪਣੇ ਸਿਕਿਉਰਿਟੀ ਵਾਲੇ ਬੰਦੇ ਵੀ ਪੰਜਾਬੀ ਸੀ, ਆਪਣੇ ਮੁੰਡੇ ਕੁੜੀਆਂ ਪੰਜਾਬੀ ਕੰਮ ਕਰਦੇ ਸੀਗੇ।
ਪਰ ਉਹਨਾਂ ਦੀ ਮਜਬੂਰੀ ਸੀ ਨਾ, ਉਹ ਕਹਿੰਦੇ ਬਾਹਰ ਜਾ ਕੇ ਤੁਸੀਂ ਖਾ ਆਓ ਵੀ ਦੁਬਾਰਾ ਸਿਕਿਉਰਿਟੀ ਕਰਾ ਲਿਓ।
ਮਜਬੂਰੀ ਹੈ, ਕਹਿੰਦੇ ਜੀ ਅਲਾਊਡ ਨਹੀਂ ਹੈਗਾ ਸਾ। ਹਾਂਜੀ
ਅਸੀਂ ਕਿਹਾ ਵੀ ਨਹੀਂ, ਟਾਈਮ ਲੱਗ ਜੂਗਾ ਨਾ, ਫਲਾਈਟ 'ਚ ਵੀ ਸਮਾਂ ਥੋੜਾ ਰਹਿੰਦਾ ਹੁਣ।
ਹਾਂ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਸਿੱਟ ਦੋ ਫਿਰ ਹੁਣ ਪਰੌਂਠੇ ਚਾਰ ਨਾਲ ਖਾਵਾਂਗੇ। ਹੈਂ, ਅੰਦਰਲੇ ਪਾਸਿਓਂ ਇਹੋ ਜਿਹਾ ਜੀ ਏਅਰਪੋਰਟ ਐਡਮਿੰਟਨ ਦਾ, ਤੇ ਖਾਲੀ ਪਿਆ ਯਾਰ ਸਾਰਾ, ਪਤਾ ਨਹੀਂ ਫਲਾਈਟਸ ਵਗੈਰਾ ਦਾ ਟਾਈਮ ਨਹੀਂ ਹੈਗਾ ਕੋਈ। ਅਸੀਂ ਤਾਂ ਫਲਾਈਟ ਜਾਣ ਕੇ ਦਿਨ ਦੀ ਲਈ ਸੀਗੀ, ਵੈਸੇ ਤਾਂ ਚਾਰ ਪੰਜ ਫਲਾਈਟਸ ਜਾਂਦੀਆਂ ਡੇਲੀ ਦੀਆਂ, ਕਿਉਂਕਿ ਦਾ ਟਾਈਮ ਠੀਕ ਸੀਗਾ ਦੁਪਹਿਰੇ ਜਾਣ ਦਾ, ਸਵੇਰੇ ਭੱਜ ਦੌੜ ਨਹੀਂ ਕਰਨੀ ਪੈਣੀ ਸੀ ਉੱਠਣ ਦੀ। ਤੇ ਏਅਰਪੋਰਟ ਇਹ ਇੰਟਰਨੈਸ਼ਨਲ ਹੈ, ਤੇ ਇੱਥੋਂ ਅਮਰੀਕਾ ਨੂੰ ਵੀ ਫਲਾਈਟ ਜਾਂਦੀਆਂ ਜਾਂ ਹੋਰ ਕਿਤੇ ਵੀ। ਇੰਡੀਆ ਬਾਈ ਹੁਣੀ ਵੀ ਦੱਸ ਰਹੇ ਸਿੱਧੀ ਇੱਕੋ ਹੀ ਜਾਂਦੀ ਆ। ਅਸੀਂ ਗੇਟ ਨੰਬਰ ਲੱਭਣਾ ਸਾਡਾ ਚੁਰਾਹਠ ਚੌਂਹਠ। ਭੀੜ ਵੀ ਬਿਲਕੁਲ ਨਹੀਂ ਹੈਗੀ ਏਅਰਪੋਰਟ ਤੇ, ਖਾਲੀ। ਫਲਾਈਟ ਵੀ ਮੈਨੂੰ ਲੱਗਦਾ ਕੋਈ ਨਹੀਂ। ਵਾਈ ਈ ਜੀ ਆਹ ਇਹਦਾ ਕੋਡ ਹੈ। ਇਹਨਾਂ ਕੁਛ ਹੀ ਵਾਈ ਵਾਈ ਵੀ ਆਰ ਸੀ ਵੈਨਕੂਵਰ ਹਨ, ਤੇ ਵਾਈ ਵਾਈ ਜ਼ੈਡ ਟੋਰਾਂਟੋ ਆ ਮੈਨੂੰ ਲੱਗਦਾ, ਸਾਰੇ ਵਾਈ ਤੋਂ ਚੱਲਦੇ ਆ।
ਹਾਂਜੀ, ਬਾਏ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਆ ਪੰਜਾਬੀ ਵੀ ਮਿਲਣੇ ਸ਼ੁਰੂ ਹੋ ਗਏ ਆਪਣੇ।
ਹਾਂਜੀ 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 ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ ਜੀ, ਠੀਕ ਠਾਕ ਹੋ?
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਸੀਂ ਕਿੱਧਰ ਚੱਲੇ ਹੋ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਅੱਛਾ, ਇੰਡੀਆ ਜਾਣਾ।
ਇੰਡੀਆ ਚੱਲੇ ਆ? ਚਲੋ
ਅਸੀਂ ਵੀ ਦੋ ਕੁ ਵੀਕਸ ਨੂੰ ਚੱਲਾਂਗੇ ਹੁਣ।
ਚੌਦਾਂ ਪੰਦਰਾਂ ਦਿਨ। ਹਾਂਜੀ, ਐਡਮਿੰਟਨ 'ਚ ਨਾ ਸਾਡੀਆਂ ਦੋ ਕੁ ਚੀਜ਼ਾਂ ਘੁੰਮਣ ਵਾਲੀਆਂ ਰਹਿ ਗਈਆਂ।
ਹਾਂਜੀ।
ਇੱਕ ਤਾਂ ਡਰਮ ਹੈਲਰ ਜਾਣਾ ਸੀਗਾ ਅਸੀਂ, ਤੇ ਉੱਥੇ ਡਾਇਨਾਸੌਰਾਂ ਦਾ ਪਿੰਡ ਹੀ ਆ, ਮਤਲਬ ਉਹ ਡਾਇਨਾਸੌਰ ਦੇ ਜਿੱਥੇ ਨਿਸ਼ਾਨ ਮਿਲੇ ਸੀ ਹਨਾ, ਤੇ ਉਹ ਬੰਦ ਸੀਗਾ ਹੁਣ। ਤੇ ਇੱਕ ਫੋਰਟ ਐਡਮਿੰਟਨ ਪਾਰਕ ਘੁੰਮਣਾ ਸੀ, ਉਹ ਵੀ ਬੰਦ ਸੀਗਾ। ਤੇ ਬਾਕੀ
ਅਸਲ 'ਚ ਜਿਹੜੇ ਦਿਨਾਂ 'ਚ ਅਸੀਂ ਉੱਥੇ ਗਏ ਸੀ, ਉਹ ਦਿਨਾਂ 'ਚ ਉਹ ਬੰਦ ਸੀ।
ਵੀਕਐਂਡ ਖੁੱਲ੍ਹਦੇ ਆ, ਪਤਾ ਨਹੀਂ ਕਾਹਤੋਂ ਕਹਿੰਦੇ ਸੈਚਰਡੇ ਤੋਂ ਸੰਡੇ ਖੁੱਲ੍ਹਦੇ ਆ, ਬਾਕੀ ਦਿਨ ਖੁੱਲ੍ਹੇ, ਬਾਕੀ ਦਿਨ ਬੰਦ ਰੱਖਦੇ ਆ।
ਹਾਂ, ਡਰਮ ਹੈਲਰ ਆਪਾਂ ਮੰਡੇ ਚਲੇ ਗਏ ਸੀ, ਉਹ ਮੰਡੇ ਬੰਦ ਸੀਗਾ।
ਹਾਂ ਹਾਂਜੀ, ਸੋ ਹੋਪ ਸੋ ਨੈਕਸਟ ਟਾਈਮ ਜਦੋਂ ਆਵਾਂਗੇ ਉਦੋਂ ਘੁੰਮ ਫਿਰ ਲਾਂਗੇ ਹਨਾ। ਤੇ ਬਾਕੀ
ਫਿਰ ਅਸੀਂ ਸੋਚਦੇ ਹੁੰਦੇ ਹਾਂ ਵੀ ਜਿਹੜੀਆਂ ਚੀਜ਼ਾਂ ਰਹਿ ਜਾਂਦੀਆਂ ਨੇ, ਉਹ ਪਰਮਾਤਮਾ ਤਾਂ ਰੱਖਦਾ ਹੁੰਦਾ ਵੀ ਨੈਕਸਟ ਟਾਈਮ ਵੀ ਤਾਂ ਆਉਣਾ।
ਹਾਂਜੀ, ਤੇ ਬਾਕੀ ਮੇਨ ਮੇਨ ਦਾ ਸਾਰਾ ਘੁੰਮ ਹੀ ਲਿਆ, ਐਡਮਿੰਟਨ ਦੇਖ ਲਿਆ। ਅਸਲ 'ਚ ਇਹੀ ਹੁੰਦਾ ਵੀ ਪੰਜਾਬੀਆਂ ਦਾ ਰਹਿਣ ਸਹਿਣ ਕਿਹੋ ਜਿਹਾ ਜਾਂ ਕਿਹੋ ਜਿਹਾ ਸ਼ਹਿਰ ਆ ਯਾਰ, ਕਿਉਂਕਿ ਸੁਣਦੇ ਹੁੰਦੇ ਨੇ ਜਿਹੜੇ ਚੀਜ਼ਾਂ ਬਾਰੇ ਵੀ ਐਡਮਿੰਟਨ ਰਹਿੰਦਾ ਆ, ਇੱਥੇ ਰਹਿੰਦਾ ਹੈ ਨਾ, ਉਹ ਦੇਖ ਹੀ ਲਈਆਂ। ਤੇ ਹੁਣ ਟੋਰਾਂਟੋ ਤਾਂ ਸਾਡੇ ਕੋਲ ਖੁੱਲ੍ਹੇ ਦਿਨ ਆ, ਬਾਰਾਂ ਤੇਰਾਂ ਦਿਨ ਮੈਨੂੰ ਲੱਗਦਾ ਬਹੁਤ ਅਗਲਾ ਟੋਰਾਂਟੋ ਘੁੰਮਣ ਨੂੰ ਹੈ ਨਾ, ਸਾਰਾ ਕੁਛ ਘੁੰਮ ਫਿਰ ਕੇ ਆਵਾਂਗੇ ਉੱਥੇ। ਫਲਾਈਟ 'ਚ ਅੱਜ ਇੰਨਾ ਕੁ ਟਾਈਮ ਪਿਆ ਨਾ, ਤੇ ਵੀ ਗੇੜੇ ਦੇ ਲਈਏ ਸਾਰੇ ਐਡਮਿੰਟਨ ਦਾ ਏਅਰਪੋਰਟ ਘੁੰਮ ਲਈਏ। ਉਹ ਸਾਹਮਣੇ ਪਲੇਨ ਵਗੈਰਾ ਖੜ੍ਹੇ ਦਿਖਦੇ ਆ, ਉੱਥੇ ਜਾਂਦੇ ਆ। ਬੋਸਟਨ ਪੀਜ਼ਾ ਕੈਨੇਡਾ ਦਾ ਮਸ਼ਹੂਰ ਹੈਗਾ, ਰੈਸਟੋਰੈਂਟ, ਸਪੋਰਟਸ ਬਾਰ।
ਮੌਸਮ ਫੇਰ ਖਰਾਬ ਹੋ ਗਿਆ ਰਿਪਨ, ਆਹ ਦੇਖੋ, ਪਹਿਲਾਂ ਧੁੱਪ ਸੀਗੀ, ਹੁਣ ਫੇਰ ਖਰਾਬ ਹੋ ਗਿਆ।
ਮੌਸਮ ਹਾਂਜੀ ਮੈਂ ਕਹਿਣ ਹੀ ਲੱਗਿਆ ਸੀਗਾ। ਉਹ ਦੇਖੋ ਫਲਾਈਟ ਉਤਰ ਰਹੀ।
ਹਮ।
ਵੈਸਟ ਜੈਟ ਉਹ ਖੜਾ ਆਪਣਾ ਪਲੇਨ ਹਨਾ, ਉਹ ਪਲੇਨ ਹੈ ਜੀ ਸਾਡਾ ਵੈਸਟ ਜੈਟ ਦੇ। ਇਹ ਬਹੁਤ ਚੱਲਦੀ ਹੈ ਇੱਥੋਂ ਏਅਰਲਾਈਨ, ਯੂ ਐਸ ਨੂੰ ਬਹੁਤ ਜਾਂਦੀ ਹੈ। ਇੱਕ ਫਲੇਅਰ ਏਅਰਲਾਈਨ ਬਹੁਤ ਚੱਲਦੀ ਹੈ, ਇੱਕ ਏਅਰ ਕੈਨੇਡਾ, ਤਿੰਨ ਚਾਰ ਚੱਲਦੀਆਂ ਜੀ। ਖਾਣ ਪੀਣ ਨੂੰ ਕੁਝ ਲੈਣਾ ਨਹੀਂ, ਡਿਊਟੀ ਫ੍ਰੀ ਦੇਖਦੇ ਜੇ ਅੱਗੇ ਡਿਊਟੀ ਫ੍ਰੀ ਆਊਗਾ, ਡਿਊਟੀ ਫ੍ਰੀ ਤੋਂ ਕੁਛ ਨਾ ਕੁਛ ਸਮਾਨ ਲੈ ਲਾਂਗੇ ਮਾੜਾ ਮੋਟਾ। ਫਲਾਈਟ ਦੇਖ ਲਈਏ ਬਈ, ਐਬਸਫੋਰਡ ਚੱਲੀਆਂ, ਆ ਚੱਲੀਆਂ ਟੋਰਾਂਟੋ। ਟੋਰਾਂਟੋ ਸਾਡੀ ਆ ਬਾਰਾਂ ਚੌਦਾਂ ਦੇ, ਤੇ ਮਿੰਟ 'ਚ ਹੀ ਚੇਂਜ ਹੋ ਜਾਂਦੀਆਂ ਨੇ ਯਾਰ, ਇੰਨੀਆਂ ਫਲਾਈਟ ਜਾ ਰਹੀਆਂ।
ਹੂੰ
Vancouver, Victoria, yellow knife, yellow knife ਨੂੰ ਵੀ ਜਾਂਦੀ ਖੁਸ਼ੀ ਤੋਂ, Seattle, Montreal, Ottawa, Denver, Calgary.
ਹੂੰ Las Vegas.
ਆਪਣੀ ਆ ਰਹੀ ਹੈ ਬਾਰਾਂ ਚੌਦਾਂ ਤੇ ਆਈ ਸੀ।
ਹੂੰ
ਚਲੋ ਅੱਜ ਚੁਰਾਸੀ ਤੇ ਚੌਂਹਠ ਨੰਬਰ ਗੇਟ ਤੇ ਲਗਭਗ ਪਹੁੰਚ ਗਏ ਜੀ। ਮੇਲਾ ਦੇਖਦੇ ਏਅਰਪੋਰਟ ਤੇ ਤੁਰਦੇ ਫਿਰਦੇ, ਤੇ ਬਾਹਠ ਤੋਂ ਬਾਨਵੇਂ। ਖੁਸ਼ੀ ਭੀੜ ਜਮੀ ਨਹੀਂ ਹੈਗੀ ਯਾਰ ਏਅਰਪੋਰਟ ਤੇ ਹਨਾ। ਆਪਾਂ ਕਿੰਨੇ ਏਅਰਪੋਰਟ ਦੇਖੇ ਆ, ਕਿੰਨੀ ਕਿੰਨੀ ਭੀੜ ਹੁੰਦੀ ਆ।
ਹੂੰ ਨਹੀਂ ਤਾਂ ਇੰਨੀ ਚਹਿਲ ਪਹਿਲ ਹੁੰਦੀ ਆ।
ਵੈਨਕੂਵਰ ਵੀ ਨਹੀਂ ਸੀ ਉੱਥੇ ਜਿੱਥੇ ਆਪਾਂ ਉਤਰੇ ਆ ਕੇ, ਉਹਦੇ ਵੀ ਭੀੜ ਨਹੀਂ ਸੀ ਵੈਨਕੂਵਰ।
ਹਾਂਜੀ। ਫਿਰ ਜਾਂ ਐਵੇਂ ਆ ਨਾ ਜਿਵੇਂ ਹੁਣ, ਪਰ ਹੁਣ ਉਦੋਂ ਤਾਂ ਬੱਚਿਆਂ ਨੂੰ ਛੁੱਟੀਆਂ ਵੀ ਸੀ, ਹੁਣ ਤਾਂ ਚਲੋ ਸਕੂਲ ਵੀ ਲੱਗ ਗਏ।
ਹਾਂਜੀ, ਇਹ ਵੀ ਹੋ।
ਆ ਕੈਨੇਡਾ ਵਾਲੀਆਂ ਹੁਡੀਜ਼ ਵੀ ਪਈਆਂ ਨੇ।
ਟੋਰਾਂਟੋ ਤੋਂ ਆਹ ਲੈਣਾ ਸੀ ਇੱਕ ਅਸੀਂ ਇੱਥੇ। ਖੁਸ਼ੀ ਆ ਦੇਖੀਏ, ਆ ਇਹਨਾਂ ਦੀ ਹਾਕੀ ਦੀ ਟੀਮ ਦੀ ਉਹ ਹੈ ਆਈਸ ਹਾਕੀ ਦੀ ਆਇਲਰਸ ਔਰੇਂਜ।
ਹਾਂ ਪਰ ਇਹਨਾਂ ਦਾ ਕਲਰ ਉਹੀ ਸੋਹਣਾ ਰਿਪਨ, ਜਿਹੜਾ ਉਹ ਰੰਗ ਬਰੰਗਾ ਜਿਹਾ।
ਹਾਂਜੀ, ਟੋਰਾਂਟੋ ਤੋਂ ਵੀ ਸ਼ਾਇਦ ਮਿਲ ਜੂ, ਉੱਥੋਂ ਲੈ ਲਾਂਗੇ।
ਹੂੰ ਹੂੰ
ਬਾਹਠ ਤੇ ਚੌਂਹਠ ਇੱਕਦਮ ਸਹੀ ਪਕੜੇ। ਟੋਰਾਂਟੋ ਇੱਥੋਂ ਹੀ ਜਾਣੀ ਆ।
ਹੂੰ
ਇੱਥੇ ਸੀਟ ਵੀ ਨਹੀਂ ਹੈਗੀ ਖੁਸ਼ੀ ਬੈਠਣ ਨੂੰ, ਇੰਨੇ ਜਾਣੇ ਬੈਠੇ ਆ। ਕਿਤੇ ਹੋਰ ਬਹਿ ਜਾਂਦੇ ਨੇ, ਖਾ ਪੀ ਲੈਂਦੇ ਮਾੜਾ ਮੋਟਾ ਜਿਹਾ। ਲਾਤੇ ਦੇਖੋ ਇਹੋ ਜਿਹੀ ਦਿੱਤੀ ਹੈ। ਤੇ ਐਡਮਿੰਟਨ ਦਾ ਏਅਰਪੋਰਟ ਵੀ ਨਾ ਸਵਿਟਜ਼ਰਲੈਂਡ ਬਣਾ ਰੱਖਿਆ। ਸੱਤ ਡਾਲਰ ਅਸੀਂ ਦਿੱਤੀ ਹੈ। ਸਭ ਤੋਂ ਮਹਿੰਗੀ ਕਾਫੀ ਲਈ ਆ ਹੁਣ ਤੱਕ ਕੈਨੇਡਾ ਦੀ, ਸਾਢੇ ਸੱਤ ਅੱਠ ਡਾਲਰ ਦੀ।
ਨਹੀਂ, ਚਾਰ ਪੰਜ
ਨਹੀਂ, ਮੋਸਟਲੀ ਸਟਾਰਬਕ ਵੀ ਪੀਂਦੇ ਰਹੇ ਆ, ਸਾਢੇ ਚਾਰ ਡਾਲਰ ਦੀ ਮਿਲ ਜਾਂਦੀ ਹੁੰਦੀ ਹੈ। ਤੇ ਸਾਹਮਣੇ ਜੀ ਬੋਰਡਿੰਗ ਵੀ ਸ਼ੁਰੂ ਹੋ ਗਈ, ਮੈਨੂੰ ਲੱਗਦਾ ਬੰਦੇ ਇਕੱਠੇ ਹੋਣ ਲੱਗੇ, ਪਰ ਅਸੀਂ ਲਾਸਟ ਤੇ ਜਾਣਾ, ਕਾਫੀ ਕੂਫੀ ਪੀ ਕੇ ਜਮਾ ਆਰਾਮ ਨਾਲ ਚੱਲਾਂਗੇ। ਲੈ ਵੀ ਲਾਸਟ ਤੇ ਆ ਗਿਆ ਸਾਡਾ ਟਾਈਮ ਫਲਾਈਟ 'ਚ ਬੈਠਣ ਦਾ। ਤੇ ਵੈਨਕੂਵਰ ਨੂੰ ਵੀ ਇੱਥੋਂ ਜਾ ਰਹੀ ਹੈ, ਟੋਰਾਂਟੋ। ਖੁਸ਼ੀ ਟੋਰਾਂਟੋ ਇੱਧਰ ਆ ਮੇਰੇ ਖਿਆਲ 'ਚ, ਇੱਥੋਂ ਜਾ ਰਹੀ ਹੈ ਟੋਰਾਂਟੋ।
ਨਹੀਂ, ਸੇਮ ਹੀ ਹੈ ਰਿਪਨ, ਆਪਾਂ ਜਰਨਲ ਚ।
ਅਖੀਰ ਤੇ ਬੈਠਣ ਦੇ ਨਾ ਜਹਾਜ਼ 'ਚ ਕੁਝ ਫਾਇਦੇ ਹੁੰਦੇ ਆ, ਤੇ ਉਹ ਕੀ ਹੁੰਦੇ ਆ ਹੁਣ ਬਾਹਲੇ ਜਾਣੇ ਹੋਣਗੇ, ਉਤਰ ਕੇ ਦੱਸੂਗਾ ਤੁਹਾਨੂੰ ਕੀ ਫਾਇਦੇ ਹੁੰਦੇ ਵੀ ਕਿਉਂ ਲਾਸਟ ਤੇ ਜਾਂਦੇ ਅਸੀਂ ਜਾਂ ਕਿਉਂ ਜਾਣਾ ਚਾਹੀਦਾ ਹੈ ਨਾ। ਪਹੁੰਚ ਗਏ ਆਲਮੋਸਟ,
ਨਹੀਂ, ਆਓ ਤਾਂ ਟਾਈਮ ਤੇ, ਪਰ ਉੱਥੇ ਬੈ ਬਹਿ
ਪਰ ਉੱਥੇ ਵੇਟ ਕਰੋ, ਜਮਾਂ ਲਾਸਟ ਤੇ ਜਾਓ ਸਾਡੇ ਵਾਂਗੂ।
ਵੈਸਟ ਜੈਟ। ਮੈਨੂੰ ਤਾਂ ਐ ਸੀਗਾ ਵੀ ਆਪਣੇ ਬੰਦੇ ਬਹੁਤ ਹੋਣਗੇ ਕਿ ਪੰਜਾਬੀ ਵੈਸੇ ਹੀ ਭਰਿਆ ਹੋਇਆ, ਪੰਜਾਬੀ ਨਾਲ ਭਰਿਆ ਹੋਇਆ ਕੈਨੇਡਾ, ਪਰ ਬਾਪੂ ਜੀ ਨੇ ਇੱਕ ਦੋ ਹੋਰ ਮਿਲੇ ਸੀ ਪਹਿਲਾਂ, ਹੋਰ ਨਹੀਂ ਕੋਈ ਜ਼ਿਆਦਾ ਹੈਗੇ। ਬੋਰਡਿੰਗ ਕੰਪਲੀਟਡ ਹੋ ਗਈ, ਦੇਖ ਲਓ ਸਾਡੇ ਆਉਣ ਨਾਲ। ਸੀਟ ਮਿਲ ਗਈ ਵਿੰਡੋ। ਤੇ ਉਹ ਦੇਖ ਲਓ, ਇੱਥੇ ਵੀ ਆਪਣੇ ਪੰਜਾਬੀ ਬੰਦੇ ਕੰਮ ਕਰਦੇ ਯਾਰ। ਉਹ ਪੰਜਾਬੀ ਹੈ, ਦੇਖ ਲਓ, ਪੱਗ ਬੰਨੀ ਹੈ ਸਰਦਾਰ। ਏਅਰਪੋਰਟ ਤੇ ਵੀ ਸਾਰੇ ਕਿਤੇ ਨਾ। ਜਹਾਜ਼ 'ਚ ਨਾ ਸਕਰੀਨ ਲੱਗੀ ਨਹੀਂ ਹੋਈ, ਸਾਰੀ ਇਨਫੋਰਮੇਸ਼ਨ ਫੋਨ ਤੇ ਆ ਰਹੀ ਹੈ, ਵਾਈਫਾਈ ਕਨੈਕਟ ਹੋ ਗਿਆ। ਤੇ ਐਡਮਿੰਟਨ ਤੋਂ ਚੜ੍ਹਨਾ ਅੱਗੇ ਸਸਕਾਟੂਨ, ਸਸਕੈਚੁਅਨ ਸਟੇਟ ਹੈਗੀ, ਇਹਦੇ ਉੱਪਰ ਦੀ ਲੰਘਾਂਗੇ। ਫਿਰ ਆ ਗਈ ਮੈਨੀਟੋਬਾ, ਮੈਨੀਟੋਬਾ ਸਟੇਟ ਹੈ ਪੂਰੀ ਆ, ਵਿਨੀਪੈਗ ਪੈਂਦਾ ਜਿੱਥੇ, ਇਹਦੇ ਉੱਪਰ ਦੀ ਲੰਘਾਂਗੇ, ਫਿਰ ਸਾਰਾ ਅੰਟਾਰੀਓ ਲੰਘਾਂਗੇ। ਇੱਥੇ ਪਹੁੰਚਣਾ ਜੀ ਟੋਰਾਂਟੋ, ਵਾਈ ਵਾਈ ਜੈਟ। ਟਾਈਮ ਦਾ ਵੀ ਮੇਰੇ ਖਿਆਲ 'ਚ ਦੋ ਘੰਟੇ ਦਾ ਫਰਕ ਹੈਗਾ ਟੋਰਾਂਟੋ ਤੇ ਐਡਮਿੰਟਨ ਦਾ। ਤੇ ਇਹਦੇ ਹੁਣ ਸਾਡਾ ਇੰਡੀਆ ਨਾਲੋਂ ਫਰਕ ਸੀਗਾ ਮੇਰੇ ਖਿਆਲ ਸਾਢੇ ਗਿਆਰਾਂ ਘੰਟੇ ਦਾ, ਟੋਰਾਂਟੋ ਜਾ ਕੇ ਸਾਢੇ ਨੌ ਦਾ ਪੈ ਜੂਗਾ। ਦੋ ਘੰਟੇ ਮਤਲਬ ਟੋਰਾਂਟੋ ਅੱਗੇ ਆ, ਤੇ ਵੈਨਕੂਵਰ ਨਾਲੋਂ ਤਾਂ ਟੋਰਾਂਟੋ ਦਾ ਫਰਕ ਹੈ ਤਿੰਨ ਘੰਟੇ ਦਾ। ਇਹ ਮੈਨਿਊ ਆ ਗਿਆ ਜੀ ਵੈਸਟ ਜੈਟ ਦਾ। ਮੈਨੂੰ ਲੱਗਦਾ ਨਹੀਂ ਵੀ ਖਾਣ ਪੀਣ ਨੂੰ ਕੁਝ ਦੇਣਗੇ, ਜਿਹੜੇ ਹਿਸਾਬ ਨਾਲ ਮੈਨਿਊ ਦੇ ਰੱਖਿਆ ਇਹਨਾਂ ਨੇ। ਇਕੱਲੇ ਡਰਿੰਕ ਵਗੈਰਾ ਹੀ ਆ, ਕੁਛ ਹੋਰ ਹੈ ਵੀ ਨਹੀਂ। ਪਾਸਤਾ ਪੂਸਤਾ, ਡਰਿੰਕ ਕੰਪਲੀਮੈਂਟਰੀ। ਅੱਛਾ, ਕੰਪਲੀਮੈਂਟਰੀ ਆਹ ਚੀਜ਼ਾਂ ਆਉਣਗੀਆਂ, ਇਕੱਲਾ ਜੂਸ ਹੀ ਆਊਗਾ। ਆ ਪਰਚੇਜ 'ਚ ਹੋਰ ਆ ਲਿਕੜ ਵਗੈਰਾ ਹੈ ਨਾ। ਤੇ ਇਹ ਆਹੀ ਕੁਛ ਹੈ ਬਸ, ਸਨੈਕਸ ਹੋ ਗਏ ਤੇ ਲੈ ਸਕਦੇ ਹੋ ਜੇ ਤੁਸੀਂ ਬਾਈ ਕਰਨਾ ਕੁਛ। ਇਹ ਜਹਾਜ਼ ਵਾਲੇ ਬਈ ਪਰੌਂਠੇ ਵੀ ਦਿੰਦੇ ਆ, ਦੇਖੋ ਆਹ ਲਓ ਪਰੌਂਠੇ ਦਿੱਤੇ। ਪੰਜਾਬੀਆਂ ਦਾ ਖਿਆਲ ਰੱਖਦੇ ਵੀ ਤੇ ਘਰ ਦੇ ਕੱਢੇ ਬਿਸਕੁਟ ਦਿੰਦੇ ਆ ਵੀ ਪੰਜਾਬੀ ਵਿੱਚ ਬੈਠਣਗੇ।
ਘਰ ਦੇ ਕੱਢੇ ਬਿਸਕੁਟ ਵੀ ਦਿੰਦੇ ਆ।
ਤੇ ਅੰਬ ਦਾ ਅਚਾਰ ਦਿੰਦੇ ਆ।
ਚਾਰ ਵੀ ਹੈ। ਸਾਗ ਸਟਿਆ ਦਿੰਦੇ ਆ।
ਜਾਂ ਬਾਈ ਅਮਰਤ ਹੋਣਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਰਾ ਪੈਕ ਕਰਕੇ ਦਿੱਤਾ ਇਹ ਸਮਾਨ ਨਾਲ।
ਭੈਣ ਦਾ ਧੰਨਵਾਦ ਕਰੋ ਜਿਹਨੇ ਬਣਾਇਆ।
ਤੇ ਮਤਲਬ ਕਹਿੰਦੇ ਵੀ ਭੁੱਖ ਲੱਗੂ ਤੁਹਾਨੂੰ, ਜਹਾਜ਼ 'ਚ ਕੁਛ ਮਿਲਣਾ ਨਹੀਂ ਹੈਗਾ। ਕੌਫੀ ਠੰਡੀ ਠੁੰਡੀ ਹੋ ਗਈ ਹੁਣ ਤਾਂ, ਤੇ ਇਹਦੇ ਨਾਲ ਹੀ ਖਾ ਲੈਂਦੇ ਆ।
ਇਹ ਨਾ ਏਅਰਪੋਰਟ ਸਾਨੂੰ ਵੱਡਾ ਲੱਗ ਰਿਹਾ ਮੈਨੂੰ ਲੱਗਦਾ ਵੈਨਕੂਵਰ ਨਾਲੋਂ ਵੀ, ਤੇ ਉੱਪਰੋਂ ਜਹਾਜ਼ 'ਚੋਂ ਦੇਖਿਆ ਸੀ ਏਰੀਆ ਵੀ ਬਹੁਤ ਡਿਵੈਲਪ ਲੱਗ ਰਿਹਾ ਹੈਗਾ। ਲਓ ਜੀ, ਜਿੱਦੇ ਵਾਪਸੀ ਜਾਣੀ ਆ ਉਹਦੇ ਵੀ ਇੱਥੋਂ ਇਸ ਏਅਰਪੋਰਟ ਤੋਂ ਵਾਪਸ ਜਾਣਾ ਸੀ, ਟੋਰਾਂਟੋ ਤੋਂ ਹੀ ਵਾਪਸੀ ਹੋਊ ਹੁਣ ਆਪਣੀ। ਕੈਨੇਡਾ ਦਾ ਸਫ਼ਰ ਸਮਾਪਤੀ ਵੱਲ ਵਧ ਰਿਹਾ ਹੈ। ਸਰੀ ਤੋਂ ਉਧਰੋਂ ਸ਼ੁਰੂ ਹੋ ਗਏ ਕੈਲਗਰੀ, ਐਡਮਿੰਟਨ, ਹੁਣ ਮਿਸੀਸਾਗਾ, ਲੰਡਨ, ਕਿਚਨਰ, ਬਰੈਂਪਟਨ, ਜਿੰਨਾ ਏਰੀਆ ਪਿੰਡ ਨੇ ਨੇੜੇ ਤੇੜੇ, ਨਿਆਗਰਾ ਫਾਲ ਜਾਂ ਨਿਆਗਰਾ ਹੋ ਗਿਆ ਬੇਸਿਕਲੀ, ਸਾਰਾ ਘੁੰਮਣਾ ਏ ਟੂ ਜ਼ੈਡ। ਹੁਣ ਬੜਾ ਸੁਣਿਆ ਸੀ ਬਈ ਇਹਦੇ ਬਾਰੇ, ਟੋਰਾਂਟੋ ਪੀਅਰਸਨ। ਬੈਗ ਲੈ ਲਈਏ ਹੁਣ ਸਿੱਧਾ, ਇਮੀਗ੍ਰੇਸ਼ਨ ਤਾਂ ਆਪਣੀ ਹੋਣੀ ਨਹੀਂ ਤੇ ਡੋਮੈਸਟਿਕ ਫਲਾਈਟ ਸੀਗੀ। ਤੇ ਬਾਕੀ ਜਿੰਨੀ ਉਮੀਦ ਸੀ ਪੰਜਾਬੀ ਨਹੀਂ ਦਿਖ ਰਹੇ ਤੇ ਗੋਰੇ ਗੋਰੇ ਬਾਹਲੇ ਦਿਖ ਰਹੇ ਆ ਹਨਾ। ਵੈਨਕੂਵਰ ਵਾਲੇ ਤਾਂ ਪੰਜਾਬੀ ਬਹੁਤ ਸੀਗੇ। ਬੈਕਜ਼ਿਟ ਐਗਜ਼ਿਟ ਇੱਧਰ ਆ ਖੁਸ਼ੀ। ਲੋ ਮਿੱਤਰੋ, ਲੈ ਲਈਏ ਬੈਗ। ਕਿੱਥੇ ਆਉਣੇ ਆਪਣੇ ਬੈਗ ਖੁਸ਼ੀ? ਦੇਖਣਾ ਪੈਣਾ ਸਕਰੀਨ ਤੇ ਮੇਰੇ ਖਿਆਲ 'ਚ, ਚੈੱਕ ਕਰਿਓ। ਐਡਮਿੰਟਨ ਅੱਧਾ ਘੰਟਾ ਲੇਟ ਆਈ ਹੈ ਫਲਾਈਟ, ਛੇ ਵਜੇ ਲੱਗਣਾ ਸੀਗਾ, ਸਾਢੇ ਛੇ ਆ ਕੇ ਲੱਗੀ ਹੈ। ਬੈਗ ਹਜੇ ਪਹੁੰਚੇ ਨਹੀਂ। Welcome to Canada ਜੀ। ਫੁੱਲ ਜੇ ਦੇਈਏ ਤੁਹਾਨੂੰ, ਲੱਤਾਂ ਨਾ ਭੰਨ ਦਿਓ। ਆਏ ਨਹੀਂ ਬੈਗ ਹਜੇ, ਮੈਂ ਦੇਖੀ ਜਾਣਾ। ਫਲਾਈਟ ਵਾਹ ਕਾਫੀ ਵਧੀਆ ਰਹੀ ਪਰ ਲੰਬੀ ਸੀਗੀ, ਤੇ ਤੁਸੀਂ ਐ ਸਮਝ ਲਓ ਜਿਵੇਂ ਇੰਡੀਆ ਤੋਂ ਦੁਬਈ ਜਾਣਾ ਹੋਵੇ, ਇੰਨੀ ਦੂਰ ਸੀ। ਤੇ ਕੁਛ ਲੇਟ ਸੀ ਤਾਂ ਕਰਕੇ ਸਾਢੇ ਚਾਰ ਘੰਟੇ ਲੱਗੇ ਇੱਥੇ ਪਹੁੰਚਣ ਨੂੰ। ਤੇ ਬਾਕੀ ਜਿਹੜਾ ਹੁਣ ਲੈਣ ਆਉਂਦੇ ਆ ਸਾਨੂੰ ਇੱਥੇ ਭੈਣ ਹੁਣੀ, ਤੇ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ। ਫਿਰ ਆਪਾਂ ਚੱਲਾਂਗੇ ਜੀ ਘਰੇ, ਤੇ ਘਰੇ ਜਾ ਕੇ ਅੱਜ ਦਾ ਵਲੌਗ ਹੈ ਜਿਹੜਾ ਸਮਾਪਤ ਕਰਾਂਗੇ। ਕੱਲ੍ਹ ਤੋਂ ਹੁਣ ਬਰੈਂਪਟਨ, ਟੋਰਾਂਟੋ ਤੇ ਸਾਰਾ ਆਲਾ ਦੁਆਲਾ ਘੁੰਮਣਾ ਹੈਗਾ। ਜਿਹੜੇ ਫਿਲਹਾਲ ਦੋ ਵਲੌਗ ਆਉਣਗੇ ਹੁਣ, ਪਹਿਲਾਂ ਤਾਂ ਮੀਟਅਪ ਦਾ ਆਊਗਾ ਕਿਉਂਕਿ ਮੀਟਅਪ ਦਾ, ਦੂਜਾ ਇੱਕ ਖੁਸ਼ੀ ਦਾ ਬਰਥਡੇ ਹੈ ਤੇਈ ਸਤੰਬਰ ਦਾ, ਖੁਸ਼ੀ ਦਾ ਬਰਥਡੇ ਹੈ ਤੇ ਉਹਦਾ ਆਊਗਾ, ਤੇ ਉਦੋਂ ਬਾਅਦ ਚ ਫਿਰ ਘੁੰਮਾ ਫਿਰਾਂਗੇ ਸਾਰਾ ਆਲੇ ਦੁਆਲੇ ਦਾ ਏਰੀਆ। ਲੈ ਵੀ ਦਿਖਾਈਏ ਟੋਰਾਂਟੋ ਦੇ ਬਾਹਰ ਦਾ ਮਾਹੌਲ। ਲਓ ਜੀ, ਟੋਰਾਂਟੋ 'ਚ ਹੋ ਗਿਆ ਆਪਣਾ ਸਵਾਗਤ। ਇਹ ਭੈਣ ਜੀ ਨੇ ਸੁੱਖ ਬਾਈ ਦੇ ਮਾਮਾ ਜੀ ਦੀ ਬੇਟੀ ਹੈ ਨਾ ਜੀ। ਸਤਿ ਸ਼੍ਰੀ ਅਕਾਲ। ਸਾਡੇ ਮਾਮਾ ਜੀ ਦੀ ਬੇਟੀ, ਹਾਂਜੀ। ਤੇ ਹੁਣ ਟੋਰਾਂਟੋ ਇਹਨਾਂ ਕੋਲੇ ਰਹਿਣਾ ਜੀ। ਜੀ ਸ਼ੁਕਰੀਆ ਤੁਹਾਡਾ। ਲਿਓ ਬਾ ਮੇਰੇ ਕੋਲੇ ਆ ਗਏ, ਮੇਰਾ ਵੀ ਹੱਥ ਲਾ ਗਿਆ। Thank you. ਚਲਿਏ ਜੀ। ਇੱਥੇ ਰੁਕਣ ਘੱਟ ਦਿੰਦੇ ਨੇ, ਮਿਲਣੀਆਂ ਗਿਲਣੀਆਂ ਦਾ ਪ੍ਰੋਗਰਾਮ ਨਾ ਆਪਣੇ ਦਿੱਲੀ ਏਅਰਪੋਰਟ ਵਾਲਾ ਕੰਮ ਨਹੀਂ ਹੈਗਾ ਆਪਣੇ ਇੱਥੇ। ਤੇ ਦਿੱਲੀ ਏਅਰਪੋਰਟ ਤਾਂ ਬੜਾ ਸੋਹਣਾ ਬਣਿਆ ਹੁੰਦਾ ਰੁਕਣ ਨੂੰ ਹਨਾ, ਮਿਲਣ ਗਿਲਣ ਨੂੰ। ਇੱਥੇ ਤਾਂ ਦੋ ਮਿੰਟ ਵੀ ਰੁਕਣ ਦਿੰਦੇ, ਨਾਲ ਦੀ ਨਾਲ ਚਲੋ ਜੀ।
ਕੀ ਹੁੰਦਾ, ਰੂਮ ਦੀ ਵੇਟ ਕਰ ਰਹੇ ਆ ਕਿ ਉਹਨਾਂ ਨੇ ਮੇਬੀ ਰਾਈਟ ਅਵੇ ਸਰਜਰੀ ਕਰਨੀ ਹੋਵੇ, ਪਤਾ ਨਹੀਂਗਾ ਵੀ ਅਹ, ਕੀ ਹੋ ਰਿਹਾ।
ਓਕੇ ਓਕੇ।
ਲਓ ਜੀ, ਪਹੁੰਚ ਗਿਆ ਘਰ ਪੰਦਰਾਂ ਕੁ ਮਿੰਟ ਦੇ ਵਿੱਚ। ਏਅਰਪੋਰਟ ਤੋਂ ਪੰਦਰਾਂ ਮਿੰਟ ਹੀ ਲੱਗਿਆ। ਹਾਂਜੀ,
ਇੱਥੇ ਲਾ ਦਿਓ ਇੱਕ ਵਾਰ। ਵਾਓ, ਸੋਹਣਾ ਘਰ ਹੈ ਤੁਹਾਡਾ ਤਾਂ ਬਹੁਤ। ਤੁਸੀਂ ਨੂੰ ਨਿੱਕਾ ਜਿਹਾ ਕਹਿੰਦੇ ਸੀ।
ਬਹੁਤ ਸੋਹਣਾ ਘਰ ਹੈ।
ਮੈਨੂੰ ਕਹਿੰਦੇ welcome ਆਪਣੇ ਨਿੱਕੇ ਜਿਹੇ ਘਰ ਚ। ਮੈਂ ਕਿਹਾ ਇਹਨੂੰ ਤੁਸੀਂ ਨਿੱਕਾ ਘਰ ਕਹਿ ਰਹੇ ਹੋ।
ਜਿੰਨਾ ਜਿੰਨਾ ਵੱਡਾ ਹੋਊ, ਓਵਰ ਡਾਊਨ ਟੂ ਅਰਥ ਰਹਿੰਦਾ ਹੁੰਦਾ ਬੰਦਾ। ਨਿੱਕਾ ਘਰ ਹੈ। ਲਓ ਜੀ, ਚਾਹ ਆ ਗਈ ਸਭ ਤੋਂ ਪਹਿਲਾਂ।
Whereabouts are you?
ਪੰਜਾਬੀਆਂ ਦੀ ਹੈ ਸੇਵਾ ਚਾਹ ਤੋਂ ਸ਼ੁਰੂ ਹੁੰਦੀ ਹੈ।
Where are you? You're in where? Where are you?
ਇੱਥੇ ਡੇਰਾ ਜੀ ਹੁਣ ਆਪਣਾ ਆਉਣ ਵਾਲੇ ਬਾਰਾਂ ਪੰਦਰਾਂ ਦਿਨ, ਬਾਰਾਂ ਦਿਨ ਤਾਂ ਹੈਗੇ ਆ, ਦੋ week.
Sorry? You're in triage two? Okay, so you they need to come to triage two. But uh, we've already been triage.
ਹੁਣ ਕਰੀਏ ਆਰਾਮ ਤੇ ਵਲੌਗ ਕਰਦੇ ਹਾਂ ਜਿਹੜਾ ਆਪਣਾ ਸਮਾਪਤ। ਜਿਹੜੀ ਆਪਣਾ ਕੱਲ ਦੇ ਮੀਟ ਅਪ ਦਾ ਤੁਹਾਨੂੰ ਦੱਸਣਾ ਸੀਗਾ, ਨਾਨਸੈਂਸ ਬਿਸਤਰੋ, ਤੇ ਸਕਰੀਨ ਤੇ ਤੁਹਾਡੇ ਕੋਲ ਸਾਰਾ ਆ ਰਿਹਾ ਹੋਣਾ, ਐਤਵਾਰ ਬਾਈ ਸਤੰਬਰ ਸ਼ਾਮ ਦੇ ਤਿੰਨ ਵਜੇ। ਤੇ ਇੱਥੇ ਅਸੀਂ ਆ ਸਕਰੀਨ ਤੇ ਜੋ ਵੀ ਆ ਰਿਹਾ ਹੈ ਨਾ ਟਾਈਮਿੰਗ ਐਂਡ ਡਿਟੇਲਸ, ਤੇ ਇੱਥੇ ਤੁਹਾਨੂੰ ਮਿਲਾਂਗੇ, ਉਡੀਕ ਕਰਾਂਗੇ। ਤੁਸੀਂ ਸਾਰੇ ਅਹ, ਜ਼ਰੂਰ ਆਇਓ ਆਲੇ ਦੁਆਲੇ ਦੇ ਜਿੰਨੇ ਵੀ ਆ ਤੇ ਮਿਲਣ ਦੇ ਲਈ, ਹਨਾ। ਕੱਲ ਦੇ ਵਲੌਗ 'ਚ ਫਿਰ ਮਿਲਦੇ ਆ meet up meet and greet ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।